ਸਤਿ ਸ਼੍ਰੀ ਅਕਾਲ, Punjab Lok Awaz ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਇਸ ਵਕਤ ਦੀ ਅਹਿਮ ਖਬਰ ਮੌਸਮ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਪਿਛਲੇ 2 ਦਿਨਾਂ ਤੋਂ ਮੌਸਮ ਹੈ ਜਿਹੜਾ ਖਰਾਬ ਹੋਈ ਜਾ ਰਿਹਾ, ਲਗਾਤਾਰ ਮੌਸਮ ਦੇ ਵਿੱਚ ਜਿਹੜੀਆਂ ਤਬਦੀਲੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਤਾਂ ਹੁਣ ਵੀ ਆਉਣ ਵਾਲੇ 2 ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਜਿਹੜਾ ਕਾਫੀ ਵੱਡਾ ਬਦਲਾਅ ਉਹ ਦੇਖਣ ਨੂੰ ਮਿਲੇਗਾ। 2 ਦਿਨ ਦੇ ਵਿੱਚ ਕਾਫੀ ਜਿਹੜੀਆਂ ਤੇਜ਼ ਹਨੇਰੀਆਂ ਚੱਲਣਗੀਆਂ, ਤਾਂ ਮੌਸਮ ਵਿਭਾਗ ਦੇ ਵੱਲੋਂ ਅਲਰਟ ਕੀਤਾ ਗਿਆ। ਕਿਸਾਨਾਂ ਨੂੰ ਵੀ ਆਪਣੀ ਜਿਹੜੀ ਫਸਲ ਹੈ ਉਸ ਦੀ ਜਿਹੜੀ ਦੇਖ ਰੇਖ, ਸਾਂਭ ਸੰਭਾਲ ਕਰਨੀ ਚਾਹੀਦੀ ਹੈ, ਕਿਉਂਕਿ ਮੌਸਮ 2 ਦਿਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਬਦਲ ਜਾਵੇਗਾ। ਠੰਡੀਆਂ ਸੀਤ ਹਵਾਵਾਂ ਚੱਲਣਗੀਆਂ, ਤਾਂ ਹਵਾ ਦੇ ਨਾਲ ਨਾਲ ਜਿਹੜੀ ਕਿਣਮਿਣ ਵੀ ਦੇਖਣ ਨੂੰ ਮਿਲੇਗੀ। ਤਾਂ ਬੀਤੇ 2 ਦਿਨ ਪਹਿਲਾਂ ਦੀ ਜੇਕਰ ਗੱਲ ਕਰੀਏ, ਬਹੁਤ ਤੇਜ਼ ਜਿਹੜੀ ਹਨੇਰੀ ਆਈ ਸੀ, ਉਸ ਹਨੇਰੀ ਦੇ ਨਾਲ ਕਾਫੀ ਸਾਰੇ ਇਲਾਕਿਆਂ ਦੇ ਵਿੱਚ ਨੁਕਸਾਨ ਹੋਇਆ। ਜੇਕਰ ਗੱਲ ਕਰੀ ਜਾਵੇ ਪੰਜਾਬ ਦੇ ਨਾਲ ਇਲਾਕੇ ਜਿਹੜੇ ਲੱਗਦੇ ਨੇ, ਚੰਡੀਗੜ੍ਹ ਜਾਂ ਫਿਰ ਪੰਜਾਬ ਦੇ ਵਿੱਚ ਪੈਂਦੇ ਸ਼ਹਿਰ ਖਰੜ, ਮੋਹਾਲੀ, ਲਾਂਡਰਾ ਜਾਂ ਹੋਰ ਜਿਹੜੇ ਛੋਟੇ ਸ਼ਹਿਰ ਨੇ, ਉਹਨਾਂ ਦੇ ਵਿੱਚ ਹਨੇਰੀ ਨੇ ਬਹੁਤ ਸਾਰੀ ਜਿਹੜੀ ਤਬਾਹੀ ਮਚਾਈ ਸੀ। ਤਾਂ ਹੁਣ ਜਿਹੜੀ ਹੈ ਮੌਸਮ ਵਿਭਾਗ ਦੇ ਵੱਲੋਂ ਇੱਕ ਅਪਡੇਟ ਹੈ ਜਾਰੀ ਕੀਤੀ ਗਈ ਹੈ। ਉਸ ਅਪਡੇਟ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਕਿਹਾ ਗਿਆ ਕਿ 2 ਦਿਨਾਂ ਦੇ ਵਿਚਕਾਰ ਜਿਹੜਾ ਮੌਸਮ ਹੈ ਉਹ ਕਾਫੀ ਜਿਹੜਾ ਆਪਣਾ ਰੂਪ ਹੈ ਉਹ ਬਦਲ ਲਵੇਗਾ। ਤੇਜ਼ ਹਵਾਵਾਂ, ਹਨੇਰੀ ਜਿਹੜੀ ਚੱਲੇਗੀ, ਤਾਂ ਕਿਣਮਿਣ ਵੀ ਜਿਹੜੀ ਆ ਹੋਵੇਗੀ। ਤਾਂ ਇਸ ਸਾਰੇ ਹੀ ਮੌਸਮ ਦੀ ਜਿਹੜੀ ਬਦਲਾਵ ਦੇ ਚੱਲਦਿਆਂ ਕਿਸਾਨ ਵੀਰਾਂ ਨੂੰ ਵੀ ਜਿਹੜੀ ਆ ਭੱਜ ਦੌੜ ਮਚੀ ਹੋਈ ਹੈ, ਕਿਉਂਕਿ ਕਣਕਾਂ ਜਿਹੜੀਆਂ ਨੇ ਪੱਕੀਆਂ ਹੋਈਆਂ ਨੇ, ਕਟਾਈ ਦਾ ਜਿਹੜਾ ਸੀਜ਼ਨ ਹੈ ਉਹ ਚੱਲ ਰਿਹਾ ਹੈ। ਤਾਂ ਮੌਸਮ ਨੇ ਪਿਛਲੇ 2 ਦਿਨਾਂ ਦੇ ਵਿੱਚ ਵੀ ਜਿਹੜਾ ਕਾਫੀ ਸਾਰਾ ਨੁਕਸਾਨ ਕੀਤਾ। ਤਾਂ ਹੁਣ ਵੀ ਮੌਸਮ ਵਿਭਾਗ ਦੇ ਵੱਲੋਂ ਜਿਹੜੀ ਹੈ ਅਪਡੇਟ ਦਿੱਤੀ ਗਈ ਹੈ ਕਿ ਮੌਸਮ ਦੇ ਵਿੱਚ ਜਿਹੜਾ ਕਾਫੀ ਬਦਲਾਵ ਆ ਜਾਵੇਗਾ। ਆਉਣ ਵਾਲੇ 2 ਦਿਨਾਂ ਦੇ ਵਿੱਚ ਕਾਫੀ ਜਿਹੜੀਆਂ ਤੇਜ਼ ਹਵਾਵਾਂ, ਹਨੇਰੀ ਹੈ ਜਿਹੜੀ ਉਹ ਚੱਲੇਗੀ। ਤਾਂ ਸਾਨੂੰ ਸਾਰਿਆਂ ਨੂੰ ਹੀ ਸਾਵਧਾਨ ਰਹਿਣਾ ਚਾਹੀਦਾ। ਪਹਿਲਾਂ ਵੀ 2 ਦਿਨ ਪਹਿਲਾਂ ਜਿਹੜੇ ਵੱਡੇ ਸ਼ਹਿਰ ਆ ਉਹਨਾਂ ਦੇ ਵਿੱਚ ਮੌਸਮ ਨੇ ਕਾਫੀ ਜਿਹੜੀ ਹੈ ਤਬਾਹੀ ਮਚਾਈ ਹੈ, ਤੇਜ਼ ਹਨੇਰੀ ਚੱਲੀ ਹੈ, ਲੋਕਾਂ ਦਾ ਜਿਹੜਾ ਕਾਫੀ ਸਾਜੋ ਸਮਾਨ ਉੱਡ ਕੇ ਜਿਹੜਾ ਰੋਡਾਂ ਦੇ ਉੱਪਰ ਆ ਗਿਆ ਸੀ, ਕਿਉਂਕਿ ਹਨੇਰੀ ਨੇ ਬਹੁਤ ਜ਼ਿਆਦਾ ਜਿਹੜੀ ਗਰਦ ਉਠਾਈ ਹੈ। ਗਰਦ ਉਠਾਉਣ ਦੇ ਨਾਲ ਟ੍ਰੈਫਿਕ 2 ਦਿਨ ਦੇ ਵਿੱਚ ਕਾਫੀ ਰੋਡਾਂ ਦੇ ਉੱਪਰ ਟ੍ਰੈਫਿਕ ਨੂੰ ਜਿਹੜਾ ਪ੍ਰੋਬਲਮਾਂ ਦਾ, ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਤਾਂ ਹੁਣ ਫੇਰ ਮੌਸਮ ਵਿਭਾਗ ਦੇ ਵੱਲੋਂ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। 2 ਦਿਨ ਬਾਅਦ ਜਿਹੜੀ ਹੈ ਮੌਸਮ ਆਪਣੇ ਜਿਹੜੇ ਰੰਗ ਦਿਖਾਣੇ ਸ਼ੁਰੂ ਕਰੇਗਾ, ਕਿਉਂਕਿ ਗਰਮੀ ਵੱਧ ਜਾਵੇਗੀ। ਇਹ ਜਿਹੜੇ ਆਉਣ ਵਾਲੇ 2 ਦਿਨ ਨੇ, ਇਹਨਾਂ ਦੇ ਵਿੱਚ ਤੇਜ਼ ਹਨੇਰੀ ਝੱਖੜ ਹੈ ਜਿਹੜੀ ਚੱਲਣ ਦੀ ਵਾਰਨਿੰਗ ਦਿੱਤੀ ਗਈ ਹੈ। ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਮੌਸਮ ਦੇ ਵਿੱਚ ਜਿਹੜਾ ਚੇਂਜ ਹੈ ਉਹ ਲਗਾਤਾਰ ਇਹਨਾਂ 2 ਦਿਨਾਂ ਦੇ ਵਿੱਚ ਆਇਆ। ਤਾਂ ਹੁਣ ਜਿਹੜੇ ਆਉਣ ਵਾਲੇ 2 ਦਿਨ ਨੇ ਉਹ ਲਗਾਤਾਰ ਬਹੁਤ ਹੀ ਜ਼ਿਆਦਾ ਸਾਵਧਾਨ ਰਹਿਣਾ ਜ਼ਰੂਰੀ ਹੈ। ਇਹਨਾਂ 2 ਦਿਨਾਂ ਦੇ ਵਿੱਚ ਬਹੁਤ ਧਿਆਨ ਰੱਖਣਾ ਪਵੇਗਾ, ਕਿਉਂਕਿ ਇਹ ਜਿਹੜੇ 2 ਦਿਨ ਨੇ ਆਉਣ ਵਾਲੇ, ਇਹਨਾਂ ਦੇ ਵਿੱਚ ਕਾਫੀ ਤੇਜ਼ ਮੀਂਹ ਹਨੇਰੀ ਹੈ ਜਿਹੜੀ ਉਹ ਲਗਾਤਾਰ ਚੱਲੇਗੀ। ਮੌਸਮ ਵਿਭਾਗ ਦੇ ਵੱਲੋਂ ਇਹ ਜਿਹੜੀ ਅਪਡੇਟ ਦਿੱਤੀ ਗਈ ਹੈ। ਸੋ ਆਸ ਕਰਦੇ ਹਾਂ ਕਿ ਕਿਸਾਨ ਵੀਰ ਵੀ ਇਸ ਖਬਰ ਨੂੰ ਦੇਖ ਕੇ ਆਪਣੇ ਜਿਹੜਾ ਫਸਲ ਦਾ ਜਿਹੜਾ ਚੰਗੀ ਤਰ੍ਹਾਂ ਜਿਹੜੀ ਸਾਂਭ ਸੰਭਾਲ ਕਰਨਗੇ। ਤਾਂ ਮੌਸਮ ਵਿਭਾਗ ਦੀਆਂ ਲਗਾਤਾਰ ਜਿਹੜੀਆਂ ਅਪਡੇਟਸ ਹੈ, ਉਹ ਪਿਛਲੇ 2 ਦਿਨਾਂ ਤੋਂ ਲਗਾਤਾਰ ਉਹਨਾਂ ਦੇ ਵੱਲੋਂ ਕੋਈ ਨਾ ਕੋਈ ਜਿਹੜੀ ਅਪਡੇਟ ਆ ਉਹ ਦਿੱਤੀ ਜਾ ਰਹੀ ਹੈ ਮੌਸਮ ਨੂੰ ਲੈ ਕੇ, ਕਿਉਂਕਿ ਮੌਸਮ ਹੈ ਕਾਫੀ ਜਿਹੜੀ ਕਰਵਟ ਹੈ ਉਹ ਸਮੇਂ-ਸਮੇਂ ਸਿਰ ਬਦਲੀ ਜਾ ਰਿਹਾ। ਬਿਲਕੁਲ ਵੀ ਕੁਦਰਤ ਦਾ ਕੋਈ ਭੇਤ ਨਹੀਂ ਕਦੋਂ ਕੁਦਰਤ ਹੈ ਜਿਹੜੀ ਉਹ ਆਪਣਾ ਜਿਹੜਾ ਰੰਗ ਦਿਖਾ ਦੇਵੇ। ਤਾਂ ਮੌਸਮ ਵਿਭਾਗ ਦੇ ਵੱਲੋਂ ਕੁਦਰਤ ਨੂੰ ਜਿਹੜਾ ਨੋਟ ਕੀਤਾ ਗਿਆ, ਉਹ ਮੌਸਮ ਵਿਗਿਆਨੀਆਂ ਦੇ ਵੱਲੋਂ ਜਿਹੜੀ ਇਹ ਅਪਡੇਟ ਦਿੱਤੀ ਗਈ ਹੈ। ਤਾਂ ਆਉਣ ਵਾਲੇ 2 ਦਿਨਾਂ ਲਈ ਇਹ ਜਿਹੜੀ ਅਪਡੇਟ ਹੈ, ਕਿਉਂਕਿ ਤੇਜ਼ ਹਵਾਵਾਂ ਜਿਹੜੀਆਂ ਹਨੇਰੀਆਂ ਉਹ ਚੱਲਣਗੀਆਂ, ਕਿਤੇ ਨਾ ਕਿਤੇ ਜਿਹੜੀ ਬਾਰਿਸ਼ ਹੈ ਉਹ ਵੀ ਹੋ ਸਕਦੀ ਹੈ। ਤਾਂ ਜ਼ਰੂਰ ਸਾਨੂੰ ਵੀ ਇਹਨਾਂ ਆਉਣ ਵਾਲੇ 2 ਦਿਨਾਂ ਦੇ ਵਿੱਚ ਜ਼ਰੂਰ ਸਾਵਧਾਨ ਰਹਿਣਾ ਚਾਹੀਦਾ। ਮੌਸਮ ਵਿਭਾਗ ਦੇ ਵੱਲੋਂ ਅਲਰਟ ਕੀਤਾ ਗਿਆ ਹੈ। ਜੇਕਰ ਗੱਲ ਕਰੀ ਜਾਵੇ ਪੰਜਾਬ ਦੇ ਨਾਲ ਲੱਗਦੇ ਜਿਹੜੇ ਸੂਬੇ ਨੇ, ਕਾਫੀ ਜਿਹੜੇ ਤੇਜ਼ ਹਵਾਵਾਂ ਜਿਹੜੀਆਂ ਉੱਥੇ ਵੀ ਚੱਲੀਆਂ ਨੇ, ਭਾਰੀ ਜਿਹੜਾ ਨੁਕਸਾਨ ਹੋਇਆ ਕਿਸਾਨਾਂ ਦਾ, ਕਿਉਂਕਿ ਬਹੁਤ ਜ਼ਿਆਦਾ ਹਨੇਰੀ ਚੱਲੀ ਹੈ। ਕਿਤੇ ਬਾਰਿਸ਼ ਹੋਈ ਵੀ ਹੈ, ਕਿਤੇ ਨਹੀਂ, ਕਿਤੇ ਇਕੱਲੀ ਹਨੇਰੀ ਚੱਲੀ ਹੈ। ਜਿੱਥੇ ਇੱਥੇ ਇਕੱਲੀ ਹਨੇਰੀ ਚੱਲੀ ਆ, ਉੱਥੇ ਜਿਹੜਾ ਨੁਕਸਾਨ ਹੈ ਉਹ ਘੱਟ ਹੋਇਆ, ਪਰ ਜਿੱਥੇ ਹਨੇਰੀ ਦੇ ਨਾਲ ਨਾਲ ਜਿਹੜੀ ਬਾਰਿਸ਼ ਹੋਈ ਹੈ, ਬਾਰਿਸ਼ ਨੇ ਕਾਫੀ ਜਿਹੜਾ ਕਿਸਾਨਾਂ ਦਾ ਨੁਕਸਾਨ ਕੀਤਾ। ਤਾਂ ਬਿਲਕੁਲ ਕਿਸਾਨਾਂ ਨੂੰ ਜਿਹੜਾ ਸੁਚੇਤ ਰਹਿਣ ਦੀ ਲੋੜ ਹੈ। ਇਹ ਜੋ 2 ਦਿਨ ਦੇ ਵਿੱਚ ਅਲਰਟ ਹੈ ਜਿਹੜਾ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ, ਕਿਉਂਕਿ ਇਹ ਮੌਸਮ ਹੈ ਕਾਫੀ ਲਗਾਤਾਰ ਜਿਹੜਾ ਖਰਾਬ ਹੁੰਦਾ ਜਾ ਰਿਹਾ ਹੈ। ਰੋਜ਼ ਹੀ ਰਾਤ ਨੂੰ ਜਿਹੜਾ ਮੌਸਮ ਖਰਾਬ ਹੋ ਜਾਂਦਾ। ਤਾਂ ਮੌਸਮ ਵਿਗਿਆਨੀਆਂ ਦੇ ਵੱਲੋਂ ਇਹ ਜਿਹੜੀ ਪੱਕੀ ਜਾਣਕਾਰੀ ਦਿੱਤੀ ਗਈ ਅੱਜ ਕਿ 2 ਦਿਨ ਲਗਾਤਾਰ ਮੌਸਮ ਹੈ ਜਿਹੜਾ ਖਰਾਬ ਹੋ ਜਾਵੇਗਾ। ਸੋ ਦੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਮੌਸਮ ਆਪਣੇ ਜਿਹੜੇ ਮਿਜ਼ਾਜ ਹੈ ਉਹ ਲਗਾਤਾਰ ਬਦਲ ਰਿਹਾ। ਤਾਂ ਪੰਜਾਬ ਦੇ ਲੋਕਾਂ ਨੂੰ ਅੱਜ ਗਰਮੀ ਤੋਂ ਕਾਫੀ ਜਿਹੜੀ ਰਾਹਤ ਮਿਲਣੀ ਸ਼ੁਰੂ ਹੋ ਗਈ ਹੈ। ਮੌਸਮ ਵਿਭਾਗ ਵੱਲੋਂ ਆਉਣ ਵਾਲੇ ਦਿਨਾਂ 'ਚ ਸੂਬੇ ਵਿੱਚ ਬਾਰਿਸ਼ ਦੀ ਜਿਹੜੀ ਭਵਿੱਖਬਾਣੀ ਕੀਤੀ ਗਈ ਹੈ। ਭਵਿੱਖਬਾਣੀ ਮੁਤਾਬਿਕ 18-19 ਅਪ੍ਰੈਲ ਨੂੰ ਸੂਬੇ ਦੇ ਵਿੱਚ ਕਈ ਥਾਵਾਂ ਤੇ ਬਾਰਿਸ਼ ਹੈ ਜਿਹੜੀ ਉਹ ਹੋ ਸਕਦੀ ਹੈ। ਇਸ ਦੇ ਨਾਲ ਹੀ 18 ਤੇ 19 ਅਪ੍ਰੈਲ ਨੂੰ ਕਈ ਜ਼ਿਲ੍ਹਿਆਂ ਦੇ ਵਿੱਚ ਤੇਜ਼ ਹਨੇਰੀਆਂ ਦੇ ਨਾਲ ਬਾਰਿਸ਼ ਨੂੰ ਲੈ ਕੇ ਜਿਹੜਾ ਯੈਲੋ ਅਲਰਟ ਹੈ ਉਹ ਜਾਰੀ ਕੀਤਾ ਗਿਆ। ਦੱਸ ਦਈਏ ਕਿ ਵਿਭਾਗ ਮੁਤਾਬਿਕ 4 ਦਿਨਾਂ ਬਾਅਦ ਤਾਪਮਾਨ ਵਿੱਚ ਥੋੜ੍ਹੀ ਜਿਹੀ ਗਿਰਾਵਟ ਆਵੇਗੀ, ਜਿਸ ਨਾਲ ਲੋਕਾਂ ਨੂੰ ਗਰਮੀ ਤੋਂ ਥੋੜ੍ਹੀ ਰਾਹਤ ਮਿਲੇਗੀ। ਭਾਰਤੀ ਮੌਸਮ ਵਿਗਿਆਨ ਕੇਂਦਰ ਮੁਤਾਬਕ ਇੱਕ ਨਵਾਂ ਪੱਛਮੀ ਪ੍ਰਭਾਵ ਸਰਗਰਮ ਹੋਣ ਜਾ ਰਿਹਾ ਹੈ, ਜਿਸ ਦਾ ਅਸਰ ਪੰਜਾਬ ਦੇ ਮੌਸਮ ਤੇ ਵੀ ਹੋਵੇਗਾ। ਵਿਭਾਗ ਮੁਤਾਬਕ ਅੱਜ ਕਈ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਹੈ ਉਹ ਜਿਹੜੀ ਹੋ ਸਕਦੀ ਹੈ। ਤਾਂ ਲਗਾਤਾਰ ਮੌਸਮ ਦੇ ਜਿਹੜੇ ਆਪਣੇ ਮਿਜ਼ਾਜ ਹੈ ਉਹ ਬਦਲਣੇ ਸ਼ੁਰੂ ਕਰ ਦਿੱਤੇ ਹੈ।
ਪੰਜਾਬ ਦੇ ਵਿੱਚ ਬੀਤੇ 2 ਦਿਨ ਪਹਿਲਾਂ ਵੀ ਜਿਹੜੀ ਕਾਫੀ ਹਨੇਰੀ ਚੱਲਣ ਦੇ ਨਾਲ ਜਿਹੜਾ ਨੁਕਸਾਨ ਹੋਇਆ, ਉਸ ਨੁਕਸਾਨ ਨੇ ਕਾਫੀ ਜਿਹੜਾ ਕਿਸਾਨਾਂ ਦਾ ਦਿਲ ਤੋੜਿਆ, ਕਿਉਂਕਿ ਜਿਹੜੀਆਂ ਫਸਲਾਂ ਨੇ ਉਹ ਕੱਟਣ ਦੀ ਕਗਾਰ 'ਤੇ ਨੇ, ਤਾਂ ਉਧਰ ਮੌਸਮ ਖਰਾਬ ਹੋ ਗਿਆ। ਮੌਸਮ ਖਰਾਬ ਦੇ ਹੋਣ ਦੇ ਨਾਲ ਜਿਹੜਾ ਕਿਸਾਨਾਂ ਦਾ ਕਾਫੀ ਸਾਰਾ ਨੁਕਸਾਨ ਹੋਇਆ। ਤਾਂ ਹੁਣ ਫੇਰ ਮੌਸਮ ਵਿਭਾਗ ਦੇ ਵੱਲੋਂ ਇੱਕ ਜਿਹੜਾ ਯੈਲੋ ਅਲਰਟ ਹੈ ਉਹ ਜਾਰੀ ਕਰ ਦਿੱਤਾ ਗਿਆ, ਕਿਉਂਕਿ 18-19 ਅਪ੍ਰੈਲ ਨੂੰ ਜਿਹੜੀ ਤੇਜ਼ ਹਨੇਰੀ ਤੇ ਬਾਰਿਸ਼ ਹੋਵੇਗੀ, ਤਾਂ ਸਾਨੂੰ ਸੁਚੇਤ ਰਹਿਣ ਦੀ ਜਿਹੜੀ ਜ਼ਰੂਰਤ ਹੈ, ਕਿਉਂਕਿ ਮੌਸਮ ਨੇ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਜਿਹੜਾ ਆਪਣਾ ਮਿਜਾਜ ਉਹ ਲਗਾਤਾਰ ਬਦਲਣਾ ਸ਼ੁਰੂ ਕੀਤਾ ਹੋਇਆ। ਤਾਂ ਇਸ ਵਕਤ ਦੀ ਜਿਹੜੀ ਇਹ ਅਹਿਮ ਖਬਰ ਹੈ ਮੌਸਮ ਦੇ ਨਾਲ ਜੁੜੀ ਹੋਈ ਆ ਰਹੀ ਹੈ। ਦੱਸ ਦਈਏ ਕਿ ਮੌਸਮ ਦੇ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਹੋ ਰਹੀਆਂ ਨੇ। ਮੌਸਮ ਦੇ ਨਾਲ ਜਿਹੜੇ ਕਿਸਾਨ ਨੇ ਉਹਨਾਂ ਨੂੰ ਬਿਲਕੁਲ ਚੱਲਣਾ ਚਾਹੀਦਾ, ਕਿਉਂਕਿ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਨੇ ਖੇਤਾਂ ਦੇ ਵਿੱਚ ਖੜੀਆਂ ਨੇ, ਤਾਂ ਬਹੁਤੇ ਕਿਸਾਨਾਂ ਦੇ ਵੱਲੋਂ ਫਸਲਾਂ ਜਿਹੜੀਆਂ ਕੱਟਣੀਆਂ ਵੀ ਸ਼ੁਰੂ ਕਰ ਦਿੱਤੀਆਂ ਨੇ। ਜੇਕਰ ਉਹ ਮੌਸਮ ਵਿਭਾਗ ਦੇ ਇਸ ਅਲਰਟ ਨੂੰ ਲੈ ਕੇ ਚੱਲਣ ਤਾਂ ਉਹਨਾਂ ਦਾ ਜਿਹੜਾ ਨੁਕਸਾਨ ਆ ਉਹ ਹੁਣੋਂ ਬਚ ਜਾਵੇਗਾ, ਕਿਉਂਕਿ ਜਦੋਂ ਅਸੀਂ ਕਈ ਵਾਰੀ ਬਿਨਾਂ ਕੋਈ ਖਬਰ ਦੇਖੇ ਹੀ ਲੱਗ ਜਾਂਦੇ ਆ ਕੋਈ ਕੰਮ ਕਰਨ, ਤਾਂ ਉਹਦਾ ਵੀ ਸਾਨੂੰ ਜਿਹੜਾ ਨੁਕਸਾਨ ਆ ਉਹ ਭੁਗਤਣਾ ਪੈਂਦਾ। ਤਾਂ ਹੁਣ ਮੌਸਮ ਵਿਭਾਗ ਦੇ ਵੱਲੋਂ ਇੱਕ ਜਿਹੜਾ ਅਲਰਟ ਆ ਉਹ ਜਾਰੀ ਕੀਤਾ ਗਿਆ ਕਿ ਆਉਣ ਵਾਲੇ ਜਿਹੜੇ ਦਿਨ ਨੇ ਉਹਨਾਂ ਦੇ ਵਿੱਚ ਤੇਜ਼ ਹਨੇਰੀ ਤੇ ਮੀਂਹ ਜਿਹੜਾ ਪਵੇਗਾ, ਤਾਂ ਸਾਨੂੰ ਬਹੁਤ ਹੀ ਸੁਚੇਤ ਰਹਿਣ ਦੀ ਲੋੜ ਹੈ ਤਾਂ ਜੋ ਸਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋ ਸਕੇ। ਸਤਿ ਸ਼੍ਰੀ ਅਕਾਲ, Punjab Lok Awaz ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਇਸ ਵਕਤ ਦੀ ਅਹਿਮ ਖਬਰ ਮੌਸਮ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਪਿਛਲੇ 2 ਦਿਨਾਂ ਤੋਂ ਮੌਸਮ ਹੈ ਜਿਹੜਾ ਖਰਾਬ ਹੋਈ ਜਾ ਰਿਹਾ, ਲਗਾਤਾਰ ਮੌਸਮ ਦੇ ਵਿੱਚ ਜਿਹੜੀਆਂ ਤਬਦੀਲੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਤਾਂ ਹੁਣ ਵੀ ਆਉਣ ਵਾਲੇ 2 ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਜਿਹੜਾ ਕਾਫੀ ਵੱਡਾ ਬਦਲਾਅ ਉਹ ਦੇਖਣ ਨੂੰ ਮਿਲੇਗਾ। 2 ਦਿਨ ਦੇ ਵਿੱਚ ਕਾਫੀ ਜਿਹੜੀਆਂ ਤੇਜ਼ ਹਨੇਰੀਆਂ ਚੱਲਣਗੀਆਂ, ਤਾਂ ਮੌਸਮ ਵਿਭਾਗ ਦੇ ਵੱਲੋਂ ਅਲਰਟ ਕੀਤਾ ਗਿਆ। ਕਿਸਾਨਾਂ ਨੂੰ ਵੀ ਆਪਣੀ ਜਿਹੜੀ ਫਸਲ ਹੈ ਉਸ ਦੀ ਜਿਹੜੀ ਦੇਖ ਰੇਖ ਸਾਂਭ ਸੰਭਾਲ ਕਰਨੀ ਚਾਹੀਦੀ ਹੈ, ਕਿਉਂਕਿ ਮੌਸਮ 2 ਦਿਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਬਦਲ ਜਾਵੇਗਾ। ਠੰਡੀਆਂ ਸੀਤ ਹਵਾਵਾਂ ਚੱਲਣਗੀਆਂ, ਤਾਂ ਹਵਾ ਦੇ ਨਾਲ ਨਾਲ ਜਿਹੜੀ ਕਿਣਮਿਣ ਵੀ ਦੇਖਣ ਨੂੰ ਮਿਲੇਗੀ। ਤਾਂ ਬੀਤੇ 2 ਦਿਨ ਪਹਿਲਾਂ ਦੀ ਜੇਕਰ ਗੱਲ ਕਰੀਏ, ਬਹੁਤ ਤੇਜ਼ ਜਿਹੜੀ ਹਨੇਰੀ ਆਈ ਸੀ, ਉਸ ਹਨੇਰੀ ਦੇ ਨਾਲ ਕਾਫੀ ਸਾਰੇ ਇਲਾਕਿਆਂ ਦੇ ਵਿੱਚ ਨੁਕਸਾਨ ਹੋਇਆ। ਜੇਕਰ ਗੱਲ ਕਰੀ ਜਾਵੇ ਪੰਜਾਬ ਦੇ ਨਾਲ ਇਲਾਕੇ ਜਿਹੜੇ ਲੱਗਦੇ ਨੇ, ਚੰਡੀਗੜ੍ਹ ਜਾਂ ਫਿਰ ਪੰਜਾਬ ਦੇ ਵਿੱਚ ਪੈਂਦੇ ਸ਼ਹਿਰ ਖਰੜ, ਮੋਹਾਲੀ, ਲਾਂਡਰਾ ਜਾਂ ਹੋਰ ਜਿਹੜੇ ਛੋਟੇ ਸ਼ਹਿਰ ਨੇ, ਉਹਨਾਂ ਦੇ ਵਿੱਚ ਹਨੇਰੀ ਨੇ ਬਹੁਤ ਸਾਰੀ ਜਿਹੜੀ ਤਬਾਹੀ ਮਚਾਈ ਸੀ। ਤਾਂ ਹੁਣ ਜਿਹੜੀ ਹੈ ਮੌਸਮ ਵਿਭਾਗ ਦੇ ਵੱਲੋਂ ਇੱਕ ਅਪਡੇਟ ਹੈ ਜਾਰੀ ਕੀਤੀ ਗਈ ਹੈ। ਉਸ ਅਪਡੇਟ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਕਿਹਾ ਗਿਆ ਕਿ 2 ਦਿਨਾਂ ਦੇ ਵਿਚਕਾਰ ਜਿਹੜਾ ਮੌਸਮ ਹੈ ਉਹ ਕਾਫੀ ਜਿਹੜਾ ਆਪਣਾ ਰੂਪ ਹੈ ਉਹ ਬਦਲ ਲਵੇਗਾ। ਤੇਜ਼ ਹਵਾਵਾਂ, ਹਨੇਰੀ ਜਿਹੜੀ ਚੱਲੇਗੀ, ਤਾਂ ਕਿਣਮਿਣ ਵੀ ਜਿਹੜੀ ਆ ਹੋਵੇਗੀ। ਤਾਂ ਇਸ ਸਾਰੇ ਹੀ ਮੌਸਮ ਦੀ ਜਿਹੜੀ ਬਦਲਾਵ ਦੇ ਚੱਲਦਿਆਂ ਕਿਸਾਨ ਵੀਰਾਂ ਨੂੰ ਵੀ ਜਿਹੜੀ ਆ ਭੱਜ ਦੌੜ ਮਚੀ ਹੋਈ ਹੈ, ਕਿਉਂਕਿ ਕਣਕਾਂ ਜਿਹੜੀਆਂ ਨੇ ਪੱਕੀਆਂ ਹੋਈਆਂ ਨੇ, ਕਟਾਈ ਦਾ ਜਿਹੜਾ ਸੀਜ਼ਨ ਹੈ ਉਹ ਚੱਲ ਰਿਹਾ ਹੈ। ਤਾਂ ਮੌਸਮ ਨੇ ਪਿਛਲੇ 2 ਦਿਨਾਂ ਦੇ ਵਿੱਚ ਵੀ ਜਿਹੜਾ ਕਾਫੀ ਸਾਰਾ ਨੁਕਸਾਨ ਕੀਤਾ, ਤਾਂ ਹੁਣ ਵੀ ਮੌਸਮ ਵਿਭਾਗ ਦੇ ਵੱਲੋਂ ਜਿਹੜੀ ਹੈ ਅਪਡੇਟ ਦਿੱਤੀ ਗਈ ਹੈ ਕਿ ਮੌਸਮ ਦੇ ਵਿੱਚ ਜਿਹੜਾ ਕਾਫੀ ਬਦਲਾਅ ਆ ਜਾਵੇਗਾ। ਆਉਣ ਵਾਲੇ 2 ਦਿਨਾਂ ਦੇ ਵਿੱਚ ਕਾਫੀ ਜਿਹੜੀਆਂ ਤੇਜ਼ ਹਵਾਵਾਂ, ਹਨੇਰੀ ਹੈ ਜਿਹੜੀ ਉਹ ਚੱਲੇਗੀ, ਤਾਂ ਸਾਨੂੰ ਸਾਰਿਆਂ ਨੂੰ ਹੀ ਸਾਵਧਾਨ ਰਹਿਣਾ ਚਾਹੀਦਾ। ਪਹਿਲਾਂ ਵੀ 2 ਦਿਨ ਪਹਿਲਾਂ ਜਿਹੜੇ ਵੱਡੇ ਸ਼ਹਿਰ ਆ ਉਹਨਾਂ ਦੇ ਵਿੱਚ ਮੌਸਮ ਨੇ ਕਾਫੀ ਜਿਹੜੀ ਹੈ ਤਬਾਹੀ ਮਚਾਈ ਹੈ, ਤੇਜ਼ ਹਨੇਰੀ ਚੱਲੀ ਹੈ, ਲੋਕਾਂ ਦਾ ਜਿਹੜਾ ਕਾਫੀ ਸਾਜੋ ਸਮਾਨ ਉੱਡ ਕੇ ਜਿਹੜਾ ਰੋਡਾਂ ਦੇ ਉੱਪਰ ਆ ਗਿਆ ਸੀ, ਕਿਉਂਕਿ ਹਨੇਰੀ ਨੇ ਬਹੁਤ ਜ਼ਿਆਦਾ ਜਿਹੜੀ ਗਰਦ ਉਠਾਈ ਹੈ। ਗਰਦ ਉਠਾਉਣ ਦੇ ਨਾਲ ਟ੍ਰੈਫਿਕ 2 ਦਿਨ ਦੇ ਵਿੱਚ ਕਾਫੀ ਰੋਡਾਂ ਦੇ ਉੱਪਰ ਟ੍ਰੈਫਿਕ ਨੂੰ ਜਿਹੜਾ ਪ੍ਰੋਬਲਮਾਂ ਦਾ, ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਤਾਂ ਹੁਣ ਫੇਰ ਮੌਸਮ ਵਿਭਾਗ ਦੇ ਵੱਲੋਂ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। 2 ਦਿਨ ਬਾਅਦ ਜਿਹੜੀ ਹੈ ਮੌਸਮ ਆਪਣੇ ਜਿਹੜੇ ਰੰਗ ਦਿਖਾਣੇ ਸ਼ੁਰੂ ਕਰੇਗਾ, ਕਿਉਂਕਿ ਗਰਮੀ ਵੱਧ ਜਾਵੇਗੀ। ਇਹ ਜਿਹੜੇ ਆਉਣ ਵਾਲੇ 2 ਦਿਨ ਨੇ, ਇਹਨਾਂ ਦੇ ਵਿੱਚ ਤੇਜ਼ ਹਨੇਰੀ ਝੱਖੜ ਹੈ ਜਿਹੜੀ ਚੱਲਣ ਦੀ ਵਾਰਨਿੰਗ ਦਿੱਤੀ ਗਈ ਹੈ। ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਮੌਸਮ ਦੇ ਵਿੱਚ ਜਿਹੜਾ ਚੇਂਜ ਹੈ ਉਹ ਲਗਾਤਾਰ ਇਹਨਾਂ 2 ਦਿਨਾਂ ਦੇ ਵਿੱਚ ਆਇਆ। ਤਾਂ ਹੁਣ ਜਿਹੜੇ ਆਉਣ ਵਾਲੇ 2 ਦਿਨ ਨੇ ਉਹ ਲਗਾਤਾਰ ਬਹੁਤ ਹੀ ਜ਼ਿਆਦਾ ਸਾਵਧਾਨ ਰਹਿਣਾ ਜ਼ਰੂਰੀ ਹੈ। ਇਹਨਾਂ 2 ਦਿਨਾਂ ਦੇ ਵਿੱਚ ਬਹੁਤ ਧਿਆਨ ਰੱਖਣਾ ਪਵੇਗਾ, ਕਿਉਂਕਿ ਇਹ ਜਿਹੜੇ 2 ਦਿਨ ਨੇ ਆਉਣ ਵਾਲੇ, ਇਹਨਾਂ ਦੇ ਵਿੱਚ ਕਾਫੀ ਤੇਜ਼ ਮੀਂਹ ਹਨੇਰੀ ਹੈ ਜਿਹੜੀ ਉਹ ਲਗਾਤਾਰ ਚੱਲੇਗੀ। ਮੌਸਮ ਵਿਭਾਗ ਦੇ ਵੱਲੋਂ ਇਹ ਜਿਹੜੀ ਅਪਡੇਟ ਦਿੱਤੀ ਗਈ ਹੈ। ਸੋ ਆਸ ਕਰਦੇ ਹਾਂ ਕਿ ਕਿਸਾਨ ਵੀਰ ਵੀ ਇਸ ਖਬਰ ਨੂੰ ਦੇਖ ਕੇ ਆਪਣੇ ਜਿਹੜਾ ਫਸਲ ਦਾ ਜਿਹੜਾ ਚੰਗੀ ਤਰ੍ਹਾਂ ਜਿਹੜੀ ਸਾਂਭ ਸੰਭਾਲ ਕਰਨਗੇ। ਤਾਂ ਮੌਸਮ ਵਿਭਾਗ ਦੀਆਂ ਲਗਾਤਾਰ ਜਿਹੜੀਆਂ ਅਪਡੇਟਸ ਹੈ ਉਹ ਪਿਛਲੇ 2 ਦਿਨਾਂ ਤੋਂ ਲਗਾਤਾਰ ਉਹਨਾਂ ਦੇ ਵੱਲੋਂ ਕੋਈ ਨਾ ਕੋਈ ਜਿਹੜੀ ਅਪਡੇਟ ਆ ਉਹ ਦਿੱਤੀ ਜਾ ਰਹੀ ਹੈ ਮੌਸਮ ਨੂੰ ਲੈ ਕੇ, ਕਿਉਂਕਿ ਮੌਸਮ ਹੈ ਕਾਫੀ ਜਿਹੜੀ ਕਰਵਟ ਹੈ ਉਹ ਸਮੇਂ-ਸਮੇਂ ਸਿਰ ਬਦਲੀ ਜਾ ਰਿਹਾ। ਬਿਲਕੁਲ ਵੀ ਕੁਦਰਤ ਦਾ ਕੋਈ ਭੇਤ ਨਹੀਂ ਕਦੋਂ ਕੁਦਰਤ ਹੈ ਜਿਹੜੀ ਉਹ ਆਪਣਾ ਜਿਹੜਾ ਰੰਗ ਦਿਖਾ ਦੇਵੇ। ਤਾਂ ਮੌਸਮ ਵਿਭਾਗ ਦੇ ਵੱਲੋਂ ਕੁਦਰਤ ਨੂੰ ਜਿਹੜਾ ਨੋਟ ਕੀਤਾ ਗਿਆ, ਉਹ ਮੌਸਮ ਵਿਗਿਆਨੀਆਂ ਦੇ ਵੱਲੋਂ ਜਿਹੜੀ ਇਹ ਅਪਡੇਟ ਦਿੱਤੀ ਗਈ ਹੈ। ਤਾਂ ਆਉਣ ਵਾਲੇ 2 ਦਿਨਾਂ ਲਈ ਇਹ ਜਿਹੜੀ ਅਪਡੇਟ ਹੈ, ਕਿਉਂਕਿ ਤੇਜ਼ ਹਵਾਵਾਂ ਜਿਹੜੀਆਂ ਹਨੇਰੀਆਂ ਉਹ ਚੱਲਣਗੀਆਂ, ਕਿਤੇ ਨਾ ਕਿਤੇ ਜਿਹੜੀ ਬਾਰਿਸ਼ ਹੈ ਉਹ ਵੀ ਹੋ ਸਕਦੀ ਹੈ। ਤਾਂ ਜ਼ਰੂਰ ਸਾਨੂੰ ਵੀ ਇਹਨਾਂ ਆਉਣ ਵਾਲੇ 2 ਦਿਨਾਂ ਦੇ ਵਿੱਚ ਜ਼ਰੂਰ ਸਾਵਧਾਨ ਰਹਿਣਾ ਚਾਹੀਦਾ। ਮੌਸਮ ਵਿਭਾਗ ਦੇ ਵੱਲੋਂ ਅਲਰਟ ਕੀਤਾ ਗਿਆ ਹੈ। ਜੇਕਰ ਗੱਲ ਕਰੀ ਜਾਵੇ ਪੰਜਾਬ ਦੇ ਨਾਲ ਲੱਗਦੇ ਜਿਹੜੇ ਸੂਬੇ ਨੇ, ਕਾਫੀ ਜਿਹੜੇ ਤੇਜ਼ ਹਵਾਵਾਂ ਜਿਹੜੀਆਂ ਉੱਥੇ ਵੀ ਚੱਲੀਆਂ ਨੇ, ਭਾਰੀ ਜਿਹੜਾ ਨੁਕਸਾਨ ਹੋਇਆ ਕਿਸਾਨਾਂ ਦਾ, ਕਿਉਂਕਿ ਬਹੁਤ ਜ਼ਿਆਦਾ ਹਨੇਰੀ ਚੱਲੀ ਹੈ। ਕਿਤੇ ਬਾਰਿਸ਼ ਹੋਈ ਵੀ ਹੈ, ਕਿਤੇ ਨਹੀਂ, ਕਿਤੇ ਇਕੱਲੀ ਹਨੇਰੀ ਚੱਲੀ ਹੈ। ਜਿੱਥੇ ਇੱਥੇ ਇਕੱਲੀ ਹਨੇਰੀ ਚੱਲੀ ਆ ਉੱਥੇ ਜਿਹੜਾ ਨੁਕਸਾਨ ਹੈ ਉਹ ਘੱਟ ਹੋਇਆ, ਪਰ ਜਿੱਥੇ ਹਨੇਰੀ ਦੇ ਨਾਲ ਨਾਲ ਜਿਹੜੀ ਬਾਰਿਸ਼ ਹੋਈ ਹੈ, ਬਾਰਿਸ਼ ਨੇ ਕਾਫੀ ਜਿਹੜਾ ਕਿਸਾਨਾਂ ਦਾ ਨੁਕਸਾਨ ਕੀਤਾ। ਤਾਂ ਬਿਲਕੁਲ ਕਿਸਾਨਾਂ ਨੂੰ ਜਿਹੜਾ ਸੁਚੇਤ ਰਹਿਣ ਦੀ ਲੋੜ ਹੈ। ਇਹ ਜੋ 2 ਦਿਨ ਦੇ ਵਿੱਚ ਅਲਰਟ ਹੈ ਜਿਹੜਾ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ, ਕਿਉਂਕਿ ਇਹ ਮੌਸਮ ਹੈ ਕਾਫੀ ਲਗਾਤਾਰ ਜਿਹੜਾ ਖਰਾਬ ਹੁੰਦਾ ਜਾ ਰਿਹਾ ਹੈ। ਰੋਜ਼ ਹੀ ਰਾਤ ਨੂੰ ਜਿਹੜਾ ਮੌਸਮ ਖਰਾਬ ਹੋ ਜਾਂਦਾ, ਤਾਂ ਮੌਸਮ ਵਿਗਿਆਨੀਆਂ ਦੇ ਵੱਲੋਂ ਇਹ ਜਿਹੜੀ ਪੱਕੀ ਜਾਣਕਾਰੀ ਦਿੱਤੀ ਗਈ ਅੱਜ ਕਿ 2 ਦਿਨ ਲਗਾਤਾਰ ਮੌਸਮ ਹੈ ਜਿਹੜਾ ਖਰਾਬ ਹੋ ਜਾਵੇਗਾ। ਸੋ ਦੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਮੌਸਮ ਆਪਣੇ ਜਿਹੜੇ ਮਿਜ਼ਾਜ ਹੈ ਉਹ ਲਗਾਤਾਰ ਬਦਲ ਰਿਹਾ। ਤਾਂ ਪੰਜਾਬ ਦੇ ਲੋਕਾਂ ਨੂੰ ਅੱਜ ਗਰਮੀ ਤੋਂ ਕਾਫੀ ਜਿਹੜੀ ਰਾਹਤ ਮਿਲਣੀ ਸ਼ੁਰੂ ਹੋ ਗਈ ਹੈ। ਮੌਸਮ ਵਿਭਾਗ ਵੱਲੋਂ ਆਉਣ ਵਾਲੇ ਦਿਨਾਂ 'ਚ ਸੂਬੇ ਵਿੱਚ ਬਾਰਿਸ਼ ਦੀ ਜਿਹੜੀ ਭਵਿੱਖਬਾਣੀ ਕੀਤੀ ਗਈ ਹੈ। ਭਵਿੱਖਬਾਣੀ ਮੁਤਾਬਿਕ 18-19 ਅਪ੍ਰੈਲ ਨੂੰ ਸੂਬੇ ਦੇ ਵਿੱਚ ਕਈ ਥਾਵਾਂ ਤੇ ਬਾਰਿਸ਼ ਹੈ ਜਿਹੜੀ ਉਹ ਹੋ ਸਕਦੀ ਹੈ। ਇਸ ਦੇ ਨਾਲ ਹੀ 18 ਤੇ 19 ਅਪ੍ਰੈਲ ਨੂੰ ਕਈ ਜ਼ਿਲ੍ਹਿਆਂ ਦੇ ਵਿੱਚ ਤੇਜ਼ ਹਨੇਰੀਆਂ ਦੇ ਨਾਲ ਬਾਰਿਸ਼ ਨੂੰ ਲੈ ਕੇ ਜਿਹੜਾ ਯੈਲੋ ਅਲਰਟ ਹੈ ਉਹ ਜਾਰੀ ਕੀਤਾ ਗਿਆ। ਦੱਸ ਦਈਏ ਕਿ ਵਿਭਾਗ ਮੁਤਾਬਿਕ 4 ਦਿਨਾਂ ਬਾਅਦ ਤਾਪਮਾਨ ਵਿੱਚ ਥੋੜ੍ਹੀ ਜਿਹੀ ਗਿਰਾਵਟ ਆਵੇਗੀ, ਜਿਸ ਨਾਲ ਲੋਕਾਂ ਨੂੰ ਗਰਮੀ ਤੋਂ ਥੋੜ੍ਹੀ ਰਾਹਤ ਮਿਲੇਗੀ। ਭਾਰਤੀ ਮੌਸਮ ਵਿਗਿਆਨ ਕੇਂਦਰ ਮੁਤਾਬਕ ਇੱਕ ਨਵਾਂ ਪੱਛਮੀ ਪ੍ਰਭਾਵ ਸਰਗਰਮ ਹੋਣ ਜਾ ਰਿਹਾ ਹੈ, ਜਿਸ ਦਾ ਅਸਰ ਪੰਜਾਬ ਦੇ ਮੌਸਮ ਤੇ ਵੀ ਹੋਵੇਗਾ। ਵਿਭਾਗ ਮੁਤਾਬਕ ਅੱਜ ਕਈ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਹੈ ਉਹ ਜਿਹੜੀ ਹੋ ਸਕਦੀ ਹੈ। ਤਾਂ ਲਗਾਤਾਰ ਮੌਸਮ ਦੇ ਜਿਹੜੇ ਆਪਣੇ ਮਿਜ਼ਾਜ ਹੈ ਉਹ ਬਦਲਣੇ ਸ਼ੁਰੂ ਕਰ ਦਿੱਤੇ ਹੈ। ਪੰਜਾਬ ਦੇ ਵਿੱਚ ਬੀਤੇ 2 ਦਿਨ ਪਹਿਲਾਂ ਵੀ ਜਿਹੜੀ ਕਾਫੀ ਹਨੇਰੀ ਚੱਲਣ ਦੇ ਨਾਲ ਜਿਹੜਾ ਨੁਕਸਾਨ ਹੋਇਆ, ਉਸ ਨੁਕਸਾਨ ਨੇ ਕਾਫੀ ਜਿਹੜਾ ਕਿਸਾਨਾਂ ਦਾ ਦਿਲ ਤੋੜਿਆ, ਕਿਉਂਕਿ ਜਿਹੜੀਆਂ ਫਸਲਾਂ ਨੇ ਉਹ ਕੱਟਣ ਦੀ ਕਗਾਰ ਤੇ ਨੇ, ਤਾਂ ਉਧਰ ਮੌਸਮ ਖਰਾਬ ਹੋ ਗਿਆ। ਮੌਸਮ ਖਰਾਬ ਦੇ ਹੋਣ ਦੇ ਨਾਲ ਜਿਹੜਾ ਕਿਸਾਨਾਂ ਦਾ ਕਾਫੀ ਸਾਰਾ ਨੁਕਸਾਨ ਹੋਇਆ। ਤਾਂ ਹੁਣ ਫੇਰ ਮੌਸਮ ਵਿਭਾਗ ਦੇ ਵੱਲੋਂ ਇੱਕ ਜਿਹੜਾ ਯੈਲੋ ਅਲਰਟ ਹੈ ਉਹ ਜਾਰੀ ਕਰ ਦਿੱਤਾ ਗਿਆ, ਕਿਉਂਕਿ 18-19 ਅਪ੍ਰੈਲ ਨੂੰ ਜਿਹੜੀ ਤੇਜ਼ ਹਨੇਰੀ ਤੇ ਬਾਰਿਸ਼ ਹੋਵੇਗੀ, ਤਾਂ ਸਾਨੂੰ ਸੁਚੇਤ ਰਹਿਣ ਦੀ ਜਿਹੜੀ ਜ਼ਰੂਰਤ ਹੈ, ਕਿਉਂਕਿ ਮੌਸਮ ਨੇ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਜਿਹੜਾ ਆਪਣਾ ਮਿਜਾਜ ਉਹ ਲਗਾਤਾਰ ਬਦਲਣਾ ਸ਼ੁਰੂ ਕੀਤਾ ਹੋਇਆ। ਤਾਂ ਇਸ ਵਕਤ ਦੀ ਜਿਹੜੀ ਇਹ ਅਹਿਮ ਖਬਰ ਹੈ ਮੌਸਮ ਦੇ ਨਾਲ ਜੁੜੀ ਹੋਈ ਆ ਰਹੀ ਹੈ। ਦੱਸ ਦਈਏ ਕਿ ਮੌਸਮ ਦੇ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਹੋ ਰਹੀਆਂ ਨੇ। ਮੌਸਮ ਦੇ ਨਾਲ ਜਿਹੜੇ ਕਿਸਾਨ ਨੇ ਉਹਨਾਂ ਨੂੰ ਬਿਲਕੁਲ ਚੱਲਣਾ ਚਾਹੀਦਾ, ਕਿਉਂਕਿ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਨੇ ਖੇਤਾਂ ਦੇ ਵਿੱਚ ਖੜੀਆਂ ਨੇ, ਤਾਂ ਬਹੁਤੇ ਕਿਸਾਨਾਂ ਦੇ ਵੱਲੋਂ ਫਸਲਾਂ ਜਿਹੜੀਆਂ ਕੱਟਣੀਆਂ ਵੀ ਸ਼ੁਰੂ ਕਰ ਦਿੱਤੀਆਂ ਨੇ। ਜੇਕਰ ਉਹ ਮੌਸਮ ਵਿਭਾਗ ਦੇ ਇਸ ਅਲਰਟ ਨੂੰ ਲੈ ਕੇ ਚੱਲਣ ਤਾਂ ਉਹਨਾਂ ਦਾ ਜਿਹੜਾ ਨੁਕਸਾਨ ਆ ਉਹ ਹੁਣੋਂ ਬਚ ਜਾਵੇਗਾ, ਕਿਉਂਕਿ ਜਦੋਂ ਅਸੀਂ ਕਈ ਵਾਰੀ ਬਿਨਾਂ ਕੋਈ ਖਬਰ ਦੇਖੇ ਹੀ ਲੱਗ ਜਾਂਦੇ ਆ ਕੋਈ ਕੰਮ ਕਰਨ, ਤਾਂ ਉਹਦਾ ਵੀ ਸਾਨੂੰ ਜਿਹੜਾ ਨੁਕਸਾਨ ਆ ਉਹ ਭੁਗਤਣਾ ਪੈਂਦਾ। ਤਾਂ ਹੁਣ ਮੌਸਮ ਵਿਭਾਗ ਦੇ ਵੱਲੋਂ ਇੱਕ ਜਿਹੜਾ ਅਲਰਟ ਆ ਉਹ ਜਾਰੀ ਕੀਤਾ ਗਿਆ ਕਿ ਆਉਣ ਵਾਲੇ ਜਿਹੜੇ ਦਿਨ ਨੇ ਉਹਨਾਂ ਦੇ ਵਿੱਚ ਤੇਜ਼ ਹਨੇਰੀ ਤੇ ਮੀਂਹ ਜਿਹੜਾ ਪਵੇਗਾ, ਤਾਂ ਸਾਨੂੰ ਬਹੁਤ ਹੀ ਸੁਚੇਤ ਰਹਿਣ ਦੀ ਲੋੜ ਹੈ ਤਾਂ ਜੋ ਸਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋ ਸਕੇ।